ਐਸਐਚਓ ਮਨੀਸ਼ ਕੁਮਾਰ ਥਾਣਾ ਕੋੜ ਫਤਾ ਮੈਨੂੰ ਕਹਿੰਦਾ ਨਾ ਇਹ ਤੂੰ ਟੰਕ ਕਰਦਾ ਜਾਂ ਟੀਆਰਪੀ ਲਈ ਕਰਦਾ ਮੈਂ ਆਪਦੀ ਬੱਚੀ ਮੇਰੇ ਗੋਦ ਚ ਆ ਸਭ ਤੋਂ ਪਿਆਰੀ ਹੈ ਮੇਰੇ ਲਈ ਮੈਂ ਤੇ ਲਈ ਮਰ ਵੀ ਸਕਦਾ ਤੇ ਮਾਰ ਵੀ ਸਕਦਾ ਕਿ ਹਨ ਤੇ ਮੈਨੂੰ ਅੱਜ ਮੇਰੇ ਪਿੰਡ ਦੇ ਵਿੱਚ ਆ ਕੇ ਐਸਐਚਓ ਨੇ ਧਮਕਾਇਆ ਕੀ ਮੈਂ ਤੇ ਤੇ ਫਲਾਣਾ ਪਾਚਾ ਧੋਖ ਦੂੰ ਤੇਰਾ ਮੈਂ ਡੋਪ ਕਰਾ ਦੂੰ ਤੇਰਾ ਮੈਂ ਫਲਾਣਾ ਕਰਾ ਦੂੰ ਕਰਾ ਦੇ ਯਾਰ ਮੇਰਾ ਡੋਪ ਕੀ ਕਰਾਏਗਾ ਤੂੰ ਬੱਤ ਬੱਤ ਉਹਨੂੰ ਮਾਰ ਦੇਗਾ ਤੂੰ ਐਸਐਚਓ ਆ ਅਸੀਂ ਵੀ ਭਰਤੀਆਂ ਦੇਖੀ ਯਾਰ ਸਾਡਾ ਕੱਦ 6 ਫੁੱਟ ਆ ਅਸੀਂ ਵੀ ਭਰਤੀਆਂ ਦੇ ਕਿਹਨੇ ਨਹੀਂ ਉਹੇ ਭਰਤੀ ਯਾਰ ਮੈਂ ਸਾਬਕਾ ਫੌਜੀ ਦਾ ਬੇਡਾ ਇੱਕ ਦੋਪ ਕਰਾ ਦੇ ਕੀ ਕਰਾਏਗਾ ਤੂੰ ਕਰਾ ਦੇ ਯਾਰ ਅਸੀਂ ਖੜੇ ਆ ਮੈਂ ਆਪਦੀ ਬੱਚੀ ਦੀ ਸੌਂ ਕੇ ਕਹਿੰਨਾ ਆ ਮੇਰੀ ਗੁੜੀਆ 4 ਮਹੀਨੇ ਦੀ ਮੇਰੀ ਗੋਦ ਦੇ ਵਿੱਚ ਮੈਂ ਦੀ ਸੌਂ ਆਏ ਕਹਿੰਨਾ ਜੇ ਇੱਕ ਵੀ ਗੱਲ ਮੈਂ ਝੂਠ ਕੀਤੀ ਹੋਵੇ ਵੀ ਉਹ ਚਿੱਟੇ ਵਾਲਿਆਂ ਨੇ ਸ਼ਰਿਆਂ ਸਾਬਕਾ ਫੌਜੀ ਨੀ ਤਾਂ ਤੋੜੀਆਂ ਪਿੰਡ ਦੇ ਵਿੱਚ ਆ ਗਈ ਸਾਡੇ ਥਾਣਾ ਕੋੜਫੱਤੇ ਦਾ ਮਨੀਸ਼ ਕੁਮਾਰ ਐਸਐਚਓ ਮੈਨੂੰ ਆ ਕਿ ਤਮਕਾਉਂਦਾ ਪਿੰਡ ਦੇ ਵਿੱਚ ਮੈਂ ਤੇਰਾ ਐ ਕਰ ਦੂੰ ਮੈਂ ਤੇਰਾ ਬਾਹ ਕਰ ਦੂੰ ਕੀ ਕਰਦੇ ਆ ਯਾਰ ਕਰਦੇ ਯਾਰ ਬਦਲ ਮਾਰ ਦੇਗਾ ਫੇ ਕੀ ਹੋ ਜੂਗਾ ਭਗਵਾਨ ਤੁਮਨ ਸਾਹਿਬ ਪਲੀਜ਼ ਇਸ ਵਾਈ ਹੰਬਲਿੰਗ ਰਿਕਵੈਸਟ ਮੈਂ ਭਾ ਕੋਈ ਕੁਝ ਵੀ ਗਲਤ ਬੋਲ ਜਾ ਮੇਰੀ ਗੱਲ ਦਾ ਗੁੱਸਾ ਨਹੀਂ ਕਰਨਾ ਪਰ ਮੈਂ ਆਉਦੀ ਬੱਚੀ ਨੂੰ ਇਸ ਲਈ ਲੈ ਕੇ ਆਇਆ ਮੈਂ ਇਹਦੇ ਜ਼ਿੱਤੇ ਆ ਤਰਾ ਕਿਸ ਹੋ ਗਣਾ ਮੈਂ ਸੱਚ ਨਾਲ ਖੜਾ ਸੱਚ ਨਾਲ ਖੜਾ ਰਹੂੰਗਾ ਤਾਂ ਤੁਹਾਡੇ ਥਾਣੇ ਦਾ ਐ ਕਿ ਸੱਚ ਆਗੇ ਮੈਨੂੰ ਤੁਮ ਕਹੌਣਾ ਕਿ ਤੂੰ ਪੋਸਟਰ ਲਾਉਣ ਵਾਲਾ ਕੌਣ ਆ ਓਏ ਸੌਰੀ ਭਰਾਵੋ ਭਾਵਕ ਸੱਚ ਬੋਸਤੇ ਬੋਲਾਂਗੇ ਭਾਵਕ ਹੋਇਆ ਜਾਂਦਾ ਸੱਚ ਬੋਲਾਂਗੇ ਨਾ ਭਾਵਕ ਹੋਇਆ ਜਾਂਦਾ ਸੋ ਪਲੀਜ਼ ਮੈਂ ਸਾਰੇ ਪੰਜਾਬ ਨੂੰ ਸਾਰੇ মিডিਆ ਨੂੰ ਇਹੀ ਬੇਨਤੀ ਕਰੂੰਗਾ ਪਲੀਜ਼ ਸੱਚ ਨਾਲ ਖੜਿਓ ਤੇ ਸੱਚ ਦਾ ਸਾਥ ਦਿਓ ਮੇਰੇ ਪਿੰਡ ਦੇ ਵਿੱਚ ਆ ਕੇ ਬਚਲਿਓ ਜੇ ਮੈਂ ਝੂਟਾ ਹਾਂ ਨਾ ਮੇਰੇ ਤੇ ਜਿਹੜੀ ਬੰਦੀ ਕਾਰਵਾਈ ਆ ਯੂਏਪੀਏ ਐਨਐਸਏ ਜੋ ਵੀ ਲਾ ਦੋ ਮੈਨੂੰ ਕਿਸੇ ਗੱਲ ਦਾ ਡਰ ਨਹੀਂ ਹੈਗਾ ਜਿਹੜੀ ਵੀ ਲਾਉਣੀ ਹੈ ਤੁਸੀਂ ਲਾ ਦੋ ਤਾਰਾ ਮੈਨੂੰ ਡਰ ਨਹੀਂ ਹੈਗਾ ਮੈਂ ਉਹ ਇਨਸਾਨ ਆ ਦਿੱਲੀ ਅੰਦੋਲਨ ਦੇ ਵਿੱਚ ਵੀ ਅਸੀਂ ਤਾਂ ਬੈਠੇ ਸੀ ਜੇ ਮਰ ਜਾਾਂਗੇ ਯਾਰ ਮਰ ਜਾਏ ਕੋਈ ਗੱਲ ਨਹੀਂ ਅੱਖਾਂ ਦੇ ਵਿੱਚੋਂ ਹੰਝੂ ਇਸ ਕਰਕੇ ਆ ਗਏ ਇਸ ਕਰਕੇ ਆ ਬੱਚੀ ਕਰਕੇ ਮੈਂ ਕਿਹਾ ਵੀ ਇਹਦਾ ਪਿਓ ਕੱਲੂਏ ਮਰ ਜਾਊਗਾ ਕੋਈ ਗੱਲ ਨਹੀਂ ਡੋਨਟ ਵੀਰੀ ਤਾਂ ਕਰਕੇ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਤੂੰ ਯਾਰ ਥਾਣੇ ਦਾ ਇੱਕ ਐਸਐਚਓ ਆ ਤੇਰੇ ਵਰਦੀ ਪਾਈ ਹੋਈ ਆ ਬਿਨਾ ਵਰਦੀ ਤੋਂ ਮੈਨੂੰ ਇਹ ਗੱਲ ਕਹਿ ਕੇ ਦਿਖਾ ਤੈਨੂੰ ਮੈਂ ਮੈਂ ਵੀ ਜੱਟ ਦਾ ਬਤਾਂ ਮਨੀਸ਼ ਕੁਮਾਰ ਜੀ ਅਨਿਸ਼ੇ ਜੀ ਹਾਰ ਨਾਲ ਨਹੀਂ ਗਾ ਖੜਾ ਦਾ ਕੜਾ ਵੇਰੋ ਮੇਰੀ ਬੱਚੀ ਆ ਭਲ ਜੂਗੀ ਬਤਵਾ ਤੂੰ ਕੀ ਕਰਦੇਗਾ ਝੂਟ ਐਨਕਾਊਂਟਰ ਕਰਨੀ ਆ ਮੇਰੇ ਪਿੰਦੇ ਆ ਮੈਂ ਡੀਐਸਪੀ ਮੈਨੂੰ ਬਕਾਇਦਾ ਮੈਸੀ ਕੀਤਾ ਮੈਂ ਕਿਹਾ ਮੈਡਮ ਐਸਐਚਓ ਮੈਨੂੰ ਆ ਕੇ ਗਲਤ ਬੋਲਿਆ ਮੇਰੀ ਗਲਤੀ ਕੀ ਆ ਮੈਡਮ ਕਹਿੰਦੇ ਓਕੇ ਯਾਰ ਕਿੱਥੇ ਆ ਪ੍ਰੋਸੀਜਰ ਮੈਨੂੰ ਹੁਣ ਬਿਲਕੁਲ ਮੌਜੂਦ ਨਹੀਂ ਬਾਈ ਤਪਣਾ ਮੋੜੇ ਤੇ ਆ ਜਮਾ ਜੋ ਸੋ ਤੋਂ ਹੁੰਦਾ ਪ੍ਰਸ਼ਾਸਨ ਤੋਂ ਕਰ ਲਿਓ ਜੇ ਮੈਨੂੰ ਮਾਰਨਾ ਹੋਇਆ ਮਾਰ ਦਿਓ ਮੈਂ ਬਸ ਪੰਜਾਬ ਦੇ ਲੋਕਾਂ ਨੂੰ ਇਹੀ ਪੀਲ ਕਰਨਾ ਮੇਰੀ ਬਸ ਐ ਦੀ ਬਸ ਐ ਦੀ ਪੀਲ ਕਰਨਾ ਇਹਨੂੰ ਪਾ ਲਿਓ ਬਈ ਬਣ ਕੇ ਐਡੀ ਬਿੱਲ ਕਰ ਨਵੇਂ ਨੂੰ ਪਾ ਲਿਓ ਹੋਰ ਮੈਨੂੰ ਕਿਸੇ ਡਰ ਨਹੀਂ ਹੈਗਾ ਮੈਂ ਰੋ ਤਾਂ ਰਿਹਾ ਮੈਂ ਡਰ ਕੇ ਨਹੀਂ ਹੋ ਜਾਂਦਾ ਵੀ ਕਹਿੰਦੇ ਹੋਣਗੇ ਵੀ ਡਰੀ ਜਾਂਦਾ ਜਾਂ ਬਸ ਮੈਨੂੰ ਇਹਨੂੰ ਦੇਖ ਕੇ ਹੰਜੂ ਨਿਕਲਦੇ ਆ ਵੀ ਇਹ ਮੈਂ ਸੱਚ ਬਾਰੇ ਤੇ ਸਿਰ ਸੱਚ ਦੀ ਗੱਲ ਕੀਤੀ ਆ ਤ੍ਰਿਕਾ ਨੂੰ ਵੀ ਬਾਈ ਜਨਤਰ ਜਾਉਂਦਾ ਕਰੂੰਗਾ ਵੀ ਠੀਕ ਆ ਮੈਨੂੰ ਹਾਰ ਜੋ ਜੇ ਮੇਰੀ ਬੱਚੀ ਦੇ ਹੱਥ ਲੱਗ ਗਏ ਨਾ ਤੁਹਾਨੂੰ ਪਰਮਾਦੂ ਮੇਰਾ ਕੋਈ ਪਰਸਨਲ ਮਸਲਾ ਨਹੀਂ ਸੀਗਾ ਇਹਦੇ ਵਿੱਚ ਇੱਕ ਮੈਂ ਜਸਟ ਪਿੰਡ ਲਈ ਖੜਾ ਸੀਗਾ ਵੀ ਪਿੰਡ ਦੇ ਨਾਲ ਕਰੂਗਾ ਸੱਚ ਬੋਲਿਆ ਸੀ ਸੱਚ ਨਾਲ ਕਰੂਗਾ ਪਰ ਯਾਰ ਐਡਾ ਐਡੇ ਨੇਅਰ ਕਰਦੀ ਯਾਰ ਐਡਾ ਝੂਠ ਯਾਰ ਕਮਾਲ ਹੋ ਗਈ ਯਾਰ ਹੱਦੋਂ ਵੱਧ ਕਮਾਲ ਹੋ ਗਈ ਯਾਰ ਵੀ ਇੱਕ ਸੱਚ ਬੋਲਣ ਵਾਲੇ ਬੰਦੇ ਨੂੰ ਥਾਣਾ ਕੋਡ ਪਤਾ ਹੈ ਐਸ ਐਚਓ ਅੱਗੇ ਧਮਕੀ ਦੇਵੇ ਵੀਤ ਨੂੰ ਮੈਂ ਦੇਖੂ ਤੇ ਮੈਂ ਆ ਘਾ ਦੂ ਤੇ ਮੈਂ ਫਲਾਣੇ ਪਰਚੇ ਕਰ ਦੂ ਤੇ ਮੈਂ ਇਨਕਵਾਇਰ ਕਰਾਉਂਦੂ ਕਰਦੇ ਯਾਰ 1984 ਇਹ ਕਹਿੰਦਾ ਨਹੀਂ ਕਿਤੇ ਤੁਸੀਂ ਸੋ ਮੇਰੀ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ ਸੱਚ ਦਾ ਸਾਥ ਦੇ ਦਿਓ ਪਲੀਜ਼ ਸੱਚ ਕੀ ਆ ਤੁਸੀਂ ਸਭ ਜਾਣਦੇ ਹੋ ਠੀਕ ਆ ਮੈਂ ਕੋਈ ਟੀਆਰਪੀ ਲਈ ਜਾਂ ਗਈ ਫੇਮਸ ਹੋਣ ਦੇ ਲਈ ਨਹੀਂ ਇਹ ਸਭ ਕੀਤਾ ਫੇਮਸ ਤਾਂ ਮੈਂ ਪਹਿਲੀ ਬਹੁਤ ਆ ਮੈਂ ਮੇਰੇ ਕੋਲੇ ਕੀ ਗੱਨੇ ਹੁੰਦੇ ਆ ਲੋਕ ਜਿਹੜੇ ਹੈਗੇ ਆ ਬਥੇਰੇ ਮੈਨੂੰ ਤੋਂ ਵੀਡੀਓ ਸ਼ੇਅਰ ਕਰਾਉਂਦੇ ਆ ਭਾਈ ਤੂੰ ਆ ਬੋਲਦੇ ਆ ਬੋਲਦੇ ਹਨ ਝੂਠੀਆਂ ਗੱਲਾਂ ਕਰਨ ਨੂੰ ਬਹੁਤ ਨੇ ਪਰ ਮੈਂ ਆਪਦੇ ਆਪਦੀ ਬੱਚੀ ਦੀ ਸਹੋਂਗੇ ਕਹਿੰਦਾ ਭਵੰਤਮਨ ਸਾਹਿਬ ਜੀ ਮੈਂ ਝੂਠਾ ਆਵਾਂ ਨਾ ਮੇਰੇ ਮੇਰਾ ਅਕਾਊਂਟ ਕਰ ਦੋ ਸਵੇਰੇ ਆ ਕੇ ਪਰ ਮੈਂ ਸੱਚ ਲਿਖਣਾ ਸੱਚ ਲਿਖੜਾ ਰਹੂੰਗਾ ਮੇਰੇ ਪਿੰਡ ਦੇ ਲਈ ਮੈਂ ਖੜਾ ਤੇ ਖੜਾ ਰਹੂੰਗਾ ਇਹ ਪ੍ਰਚਾਰ ਨੇ ਮੈਨੂੰ ਅੱਜ ਪਿੰਡ ਆ ਕੇ ਡਰਾ ਕੇ ਗਿਆ ਨਾ ਇਤੋਂ ਕਿਉਂ ਬੋਲਿਆ ਓਏ ਫਲਾਣਾ ਬੋਲਿਆ ਤੇ ਆਹ ਪਰਚਾ ਦੇ ਨੂੰ ਦੇ ਦਿਓ ਯਾਰ ਕੀ ਕਰਦੋਂਗੇ ਫਿਰ ਵੱਤਵੰਦ ਮਾਰ ਦੋਂਗੇ ਮੈਂ ਘਰੇ ਕਹਿਤਾ ਮੈਂ ਕਿਹਾ ਵੀ ਮੈਂ ਮੈਨੂੰ ਮਾਰੂਗਾ ਪ੍ਰਸ਼ਾਸਨ ਅੱਗੇ ਕਿਸੇ ਤਰੀਕੇ ਨਾਲ ਐਸਐਚਓ ਕੋਲ ਬੱਤਾ ਮਨੀਸ਼ ਕੁਮਾਰ ਮੈਨੂੰ ਮਾਰੂਗਾ ਮੈਂ ਘਰੇ ਅੱਗੇ ਗੱਲ ਦੱਸਤੀ ਮਾਰਦੀ ਯਾਰ ਫਿਰ ਕੀ ਹੋ ਜੂਗਾ ਮੇਰੀ ਕਿਹੜਾ ਉਮਰ 100 ਸਾਲ ਆ ਜਾਂ 150 ਸਾਲ ਆ ਵੱਤਵਦ ਅੱਜ ਕੱਲ੍ਹ ਉਮਰ ਕਿੰਨੀ ਆ 50 55 ਸਾਲ ਆ ਵੱਤਵਦ ਮਾਰ ਦੂ ਔਰ ਕੀ ਆਦੂਗਾ ਠੀਕ ਆ ਨਾ ਉਸੋ ਮੇਰੀ ਬੇਨਤੀ ਹੈ ਇਹ ਪਲੀਜ਼ ਸਾਰੇ ਪੰਜਾਬ ਵਾਸੀਆਂ ਨੂੰ ਬਸ ਸੱਚ ਨਾਲ ਖੜਜੋ ਬਸ ਲਾਸਟ ਇਹੀ ਬੇਨਤੀ ਕਰਦਾ ਜੇ ਮੈਂ ਝੂਠਾ ਹਾਂ ਯਾਰ ਜੇ ਮੈਂ ਝੂਠਾ ਬੰਦਾ ਹੋਇਆ ਨਾ ਤੁਸੀਂ ਰੱਸਾ ਲੈ ਆਇਓ ਪਿੰਡ ਦੇ ਵਿੱਚ ਖੜ ਕੇ ਤੇ ਮੈਨੂੰ ਫਾੜਨ ਕਾ ਦਿਓ ਯਾਰ ਜੇ ਮੈਂ ਝੂਠਾ ਹੋਇਆ ਸਿਰਫ ਮੈਂ ਸੱਚ ਲਈ ਖੜਾਂਗਾ ਸੱਚ ਲਈ ਖੜਾ ਰਹੂੰਗਾ ਮੈਂ ਪਹਿਲਾਂ ਵੀ ਖੜਾ ਸੀ ਕਿਸਾਨ ਅੰਦੋਲਨ ਵਿੱਚ ਵੀ ਖੜਾ ਸੀ ਹੁਣ ਵੀ ਖੜਾਂਗਾ ਤੇ ਐਸਐਸਓ ਸਾਹਿਬ ਤੁਹਾਡੇ ਵਰਦੀ ਸਰਕਾਰ ਨੇ ਪਾਈ ਹੈ ਨਾ ਬਿਨਾ ਵਰਦੀ ਤੋਂ ਆ ਕੇ ਮੇਰੇ ਤੇ ਇਹ ਜਰ ਉਹ ਮਾਰ ਕੇ ਦੇਖੋ ਫਿਰ ਮੈਂ ਦੱਸੂ ਆਵੇਂ ਵੀ ਜੱਟ ਦਾ ਬੱਤਾ ਠੀਕ ਹੈ ਨਾ ਮਨੀਸ਼ ਕੁਮਾਰ ਜੀ ਪਲੀਜ਼ ਨੋਟਡ ਜਿਹੜਾ ਤੁਸੀਂ ਅੱਜ ਮੇਰੇ ਤੇ ਆ ਕੇ ਕੀਤਾ ਨਾ ਮੈਂ ਤੇਰਾ ਕਰਾ ਨੂੰ ਮੇਰਾ ਬਾਹ ਕਰਾ ਨੂੰ ਮੈਂ ਤੇਰਾ ਐਨਕਾਊਂਟਰ ਕਰਾ ਨੂੰ ਕਰਾਣੀ ਆ ਮੈਂ ਹੁਣ ਮਨ ਤੋਂ ਡਰਦਾ ਹੀ ਨਹੀਂ ਜਮਾ ਮੈਂ ਪੰਜਾਬ ਵਾਸੀਆਂ ਨੂੰ ਬਸ ਇਹੀ ਮੇਂਦੀ ਕਰਦਾ ਮੇਰੇ ਇੱਕ ਬੱਚੀ ਆ 4 ਮਹੀਨਿਆਂ ਦੀ ਐਦਾ ਕੁਛ ਕਰ ਦਿਓ ਬਸ ਇਹ ਇਹ ਮੇਰੇ ਬਿਨਾ ਰੋਲ ਜੂਗੀ ਪਲੀਜ਼ ਜੇ ਮੈਂ ਝੂਠਾ ਹੋਵਾਂ ਜਾਣਾ ਖੜੇ ਹੋ ਯਾਰ ਠੀਕ ਆ ਨਾ ਬਸ ਆ ਲਾਸਟ ਬੇਨਤੀ ਸੀ ਸਤਿ ਸ੍ਰੀ ਅਕਾਲ ਮੈਨੂੰ ਮਾਰ ਦਿਓ ਆ ਕੇ ਮੇਰੇ ਖੇਤਾਂ ਦੇ ਵਿੱਚ ਘਰ ਆ ਮੇਰਾ ਕੱਲਾ ਘਰ ਆ ਮਾਰ ਦਿਓ ਆ ਕੇ ਜਮਾ ਮੈਨੂੰ ਕਿਸੇ ਜੀ ਦੀ ਲੋੜ ਨਹੀਂ ਹੈਗੀ ਸਤਿ ਸ੍ਰੀ ਅਕਾਲ